ਪਟਿਆਲਾ ਦੇ ਅਦਾਲਤ ਬਾਜ਼ਾਰ ਨੇੜੇ ਮਿੰਨੀ ਮਾਰਕੀਟ ਵਿੱਚ ਦਿਨ ਦਿਹਾੜੇ 20 ਤੋਂ 25 ਹਮਲਾਵਰਾਂ ਨੇ ਇੱਕ ਕੱਪੜੇ ਦੀ ਦੁਕਾਨ ਤੇ ਹਮਲਾ ਕਰ ਦਿੱਤਾ। ਹਮਲਾਵਰ ਸੀਸੀਟੀਵੀ ਫੁਟੇਜ ਵਿੱਚ ਹੋਏ ਕੈਦ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੱਪੜੇ ਦੀ ਦੁਕਾਨ ਦੇ ਮਾਲਕ ਧਰਮਵੀਰ ਸਿੰਘ ਉਰਫ ਭੋਲਾ ਨੇ ਦੱਸਿਆ ਕਿ ਐਤਵਾਰ ਨੂੰ ਮਿੰਨੀ ਮਾਰਕੀਟ ਨੂੰ ਜਾਂਦੀ ਸੜਕ ਤੇ ਟ੍ਰੈਫਿਕ ਵਧਣ ਕਾਰਨ ਇੱਕ ਵਿਅਕਤੀ ਨੇ ਸੜਕ ਤੇ ਹੀ ਮੋਟਰਸਾਈਕਲ ਖੜਾ ਕਰ ਦਿੱਤਾ ਸੀ, ਜਿਸ ਤੇ ਮੈਂ ਉਸ ਨੂੰ ਮੋਟਰਸਾਈਕਲ ਸਾਈਡ ਤੇ ਖੜਾ ਕਰਨ ਲਈ ਕਿਹਾ ਤਾਂ ਉਕਤ ਵਿਅਕਤੀ ਨੇ ਕਿਹਾ ਕਿ ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ। ਕੁਝ ਸਮੇਂ ਬਾਅਦ ਉਹ 20 ਤੋਂ 25 ਵਿਅਕਤੀਆਂ ਨਾਲ ਮੇਰੀ ਦੁਕਾਨ ਤੇ ਆਇਆ ਅਤੇ ਮੇਰੇ ਭਤੀਜੇ ਸਾਹਿਲ ਤੇ ਹਮਲਾ ਕਰ ਦਿੱਤਾ। ਹਮਲਾਵਰਾਂ ਦੇ ਹੱਥਾਂ 'ਚ ਤੇਜ਼ਧਾਰ ਹਥਿਆਰ ਸਨ। ਉਹਨਾਂ ਨੇ ਮੇਰੇ ਤੇ ਵੀ ਹਮਲਾ ਕੀਤਾ ਅਤੇ ਮੇਰੇ ਸਿਰ 'ਚ ਬਾਲਟੀ ਨਾਲ ਵੀ ਵਾਰ ਕੀਤਾ।
ਸਾਹਿਲ ਗੁਪਤਾ ਜੀ।
ਸਾਹਿਲ ਜੀ, ਕੀ ਕੰਮ ਕਰਦੇ ਹੋ?
ਆਪਣਾ ਗਾਰਮੈਂਟਸ ਦਾ ਕੰਮ ਹੈ ਜੀ।
ਕਿਹੜੀ ਦੁਕਾਨ ਕਿੱਥੇ ਹੈ?
ਆਹ ਆਪਣੀ ਨਾਲ ਹੀ ਕੱਪੜੇ ਦੀ ਦੁਕਾਨ ਹੈਗੀ।
ਕੀ ਦੁਕਾਨ ਕੀ ਹੈ ਜੀ?
ਅਗਰਵਾਲ ਗਾਰਮੈਂਟਸ।
ਕੀ ਮਾਮਲਾ ਕੀ ਹੋਇਆ ਸੀ? ਕੱਲ ਲੜਾਈ ਝਗੜਾ ਹੋਇਆ ਸੀ ਜੇ, ਕਿੰਨੇ ਵਜੇ ਦਾ ਟਾਈਮ ਸੀ ਤੇ ਮਾਮਲਾ ਕੀ ਸੀ?
1:30-2 ਵਜੇ ਦਾ ਟਾਈਮ ਸੀਗਾ ਜੀ। ਕਿ ਨਾਮ ਉਹਦਾ ਹੈਗਾ ਆਪਣਾ ਮੋਟਰਸਾਈਕਲ ਐਕਟਿਵਾ ਖੜ੍ਹਾਉਣ ਆਏ ਸੀਗੇ ਕਿ ਆਪਾਂ ਕਿਹਾ ਹੈਗਾ ਨਾ ਖੜ੍ਹਾਓ, ਅੱਗੋਂ ਵਿਚਕਾਰ ਖੜ੍ਹਾ ਰਹੇ ਸੀਗੇ ਜੀ ਸਾਈਡ 'ਤੇ। ਕਹਿੰਦਾ ਮੈਂ ਤਾਂ ਇੱਥੇ ਹੀ ਖੜ੍ਹਾਵਾਂਗਾ ਜੀ, ਮੈਂ ਤਾਂ ਅਕਾਲੀ ਦਲ ਦਾ ਪ੍ਰਧਾਨ ਹੈਗਾ, ਮੇਰੀ ਸਾਈਡ 'ਤੇ ਚੱਲਦੀ ਹੈਗੀ, ਗੁੰਡਾਗਰਦੀ ਚੱਲਦੀ ਹੈ ਜੀ।
ਕੌਣ ਸੀ ਬੰਦਾ ਇਹ?
ਇਹ ਇੱਕ ਤਾਂ ਕਹਿੰਦਾ ਹੁੰਦਾ ਮਾਟਾ ਦੇ ਮੁੰਡਾ ਕਹਿੰਦੇ ਜੀ, ਇੱਕ ਹੋਰ ਹੈਗਾ ਜੀ ਮੁੰਡਾ ਹੈਗਾ ਜਿਹੜਾ ਮਾਮਾ ਜੀ ਨੂੰ ਪਤਾ ਹੈ।
ਤੇ ਪਹਿਲਾਂ ਵੀ ਕਦੀ ਲੜਾਈ ਝਗੜਾ ਹੋਇਆ ਤੁਹਾਡੇ ਨਾਲ?
ਨਹੀਂ, ਨਾ ਜੀ, ਨਾ ਜੀ, ਨਾ।
ਬਸ ਪਾਰਕਿੰਗ ਨੂੰ ਲੈ ਕੇ ਹੋਈ ਹੈ ਲੜਾਈ?
ਹਾਂਜੀ, ਪਾਰਕਿੰਗ ਨੂੰ ਲੈ ਕੇ ਵੀ ਹੈ।
ਤੇ ਕਿੰਨੇ ਜ਼ਖਮੀ ਕਿੰਨੇ ਹੋਏ ਇਹਦੇ ਲੜਾਈ ਤੇ?
ਮੇਰੇ ਲੱਗੀਆਂ ਜੀ ਸੱਟਾਂ, ਕਿਆ ਨਾਮ ਉਹਦਾ ਹੱਥ ਮਾਰੀ ਹੈਗੀ ਹੈ ਜੀ। ਨਾਲ ਉਹਨਾਂ ਕੋਲ ਕਾਫੀ ਚੀਜ਼ਾਂ ਸੀਗੀਆਂ ਜੀ, ਹੱਥ ਦੇ ਵਿੱਚ ਪਾਏ ਹੋਏ ਸੀ ਕੜੇ ਵਗੈਰਾ ਪਾਏ ਹੋਏ ਸੀਗੇ, ਬੋਤਲਾਂ ਲੈ ਕੇ ਆਏ ਹੋਏ ਸੀਗੇ ਜੀ, ਲਾਠੀਆਂ ਮਾਰੀਆਂ ਉਹਨਾਂ ਨੇ ਜੀ।
ਕਿਹੜੀਆਂ ਬੋਤਲਾਂ ਲੈ ਕੇ ਆਏ ਸੀ?
ਉਹ ਸੋਡੇ ਦੀ ਬੋਤਲਾਂ ਲੈ ਕੇ ਆਏ ਸੀਗੇ ਜੀ ਮਾਰਨ ਵਾਸਤੇ ਹੈਗੇ, ਬੀਅਰ ਦੀ ਬੋਤਲ ਸੀ।
ਤੇ ਪੁਲਿਸ ਨੂੰ ਕੰਪਲੇਨ ਕੀਤੀ ਹੈ ਤੁਸੀਂ?
ਹਾਂਜੀ, ਕੀਤੀ ਹੈ ਜੀ।
ਕਾਰਵਾਈ ਦੀ ਕੀ ਹੋਈ ਹੈ? ਪੁਲਿਸ ਆਈ ਸੀ ਮੌਕੇ ਤੇ?
ਮੌਕੇ 'ਤੇ ਹੀ ਅੱਧੇ ਘੰਟੇ ਬਾਅਦ ਆਈ ਸੀ ਪੁਲਿਸ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਉਹੀ ਜੋ ਬਣਦੀ ਹੁੰਦੀ ਹੈ ਜੀ, ਕਹਿੰਦਾ ਉਹਦਾ ਕਾਰਵਾਈ ਆਪਣੇ।
ਕਿੰਨੀਆਂ ਸੱਟਾਂ ਲੱਗੀਆਂ ਤੁਹਾਨੂੰ?
ਮੇਰੇ ਹੱਥ 'ਤੇ ਲੱਗੀ ਹੈ ਜੀ, ਆਹ ਦੇਖੋ ਸਾਰੀ ਹੈਗੀ ਜੀ, ਠੀਕ ਹੈ ਜੀ।
ਠੀਕ ਹੈ। ਹਾਂ ਸਰ, ਕੀ ਨਾਮ ਹੈ?
ਮੇਰਾ ਨਾਮ ਧਰਮਵੀਰ ਹੈ ਜੀ, ਉਹ ਭੋਲਾ।
ਭਾਜੀ, ਕਿੱਥੇ ਰਹਿੰਦੇ ਹੋ?
ਚੌਕਲੀ ਮੋੜ, ਕਨੇਰੀਆ ਮੁਹੱਲਾ ਜੀ।
ਇਹ ਜਿਹੜੀ ਲੜਾਈ ਝਗੜਾ ਹੋਇਆ, ਕੀ ਟਾਈਮ ਕੀ ਸੀ ਤੇ ਮਾਮਲਾ ਕੀ ਸੀ ਇਹ?
ਟਾਈਮ ਸੀਗਾ ਜੀ 2 ਤੋਂ 3 ਵਜੇ ਦੇ ਵਿੱਚ ਵਿੱਚ ਜੀ। ਅਤੇ ਮੈਂ ਗਲੀ ਦੇ ਨੁੱਕਰ 'ਤੇ, ਮੇਰੇ ਮੁੰਡਾ ਕਹਿੰਦਾ ਜੀ ਇਹ ਸਕੂਟਰ ਸਾਈਡ 'ਤੇ ਨਹੀਂ ਕਰਦਾ। ਮੈਂ ਬਾਹਰ ਗਿਆ ਜੀ, ਉਹਨੂੰ ਕਿਹਾ ਸਕੂਟਰ ਸਾਈਡ 'ਤੇ ਕਰ ਲੈ। ਉਹ ਕਹਿੰਦਾ ਮੈਂ ਨਹੀਂ ਕਰਦਾ ਜੀ। ਮੈਂ ਉਹਨੂੰ ਕਿਹਾ ਸਾਈਡ 'ਤੇ ਕਰ ਲੈ, ਉਹ ਕਹਿੰਦਾ ਮੈਂ ਨਹੀਂ ਕਰਦਾ। ਮੇਰੇ ਨਾਲ ਉਲਟ ਪਟਾਂਗ ਬੋਲਣ ਲੱਗ ਗਿਆ ਜੀ ਗਲਤ, ਅਤੇ ਮੈਨੂੰ ਕਹਿੰਦਾ ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ ਜੀ। ਮੈਂ ਕਿਹਾ ਵੀਰੇ ਸਾਈਡ 'ਤੇ ਕਰ ਲੈ। ਉਹ ਫਿਰ ਮੈਨੂੰ ਕਹਿੰਦਾ ਤੂੰ ਘੋਦਾ ਬਦਮਾਸ਼ ਹੈ। ਮੈਂ ਕਿਹਾ ਤੂੰ ਹਾਂ, ਮੈਂ ਘੋਦਾ ਬਦਮਾਸ਼ ਹਾਂ। ਮੈਂ ਉਹਨੂੰ ਇੰਨੀ ਗੱਲ ਕਹੀ। ਉਹਨੇ ਜੀ ਥੋੜ੍ਹੀ ਦੇਰ ਮਾ 20-25 ਬੰਦੇ ਬੁਲਾ ਕੇ ਮੇਰੀ ਦੁਕਾਨ ਦੇ ਬਾਹਰ ਲਿਆਇਆ ਜੀ। ਮੈਂ ਦੁਕਾਨ ਤੋਂ ਬਾਹਰ ਨਿਕਲਿਆ, ਮੈਂ ਕਿਹਾ ਜੀ ਉਰੇ ਤੁਸੀਂ ਕੀ ਕਰਨ ਆਏ ਹੋ? ਕਹਿੰਦਾ ਤੂੰ ਭੋਦਾ ਬਦਮਾਸ਼ ਹੈ। ਮੈਂ ਕਿਹਾ ਹਾਂਜੀ। ਮੈਨੂੰ ਇਕੱਲੇ ਨੂੰ ਪੈ ਗਏ ਜੀ ਟੁੱਟ ਕੇ, ਜਿੱਥੇ ਮੈਂ ਇਕੱਲਾ ਸੀਗਾ ਜੀ। ਉਹਨਾਂ ਦੇ ਹੱਥ ਮਾ ਡਾਂਗਾ ਸੀ, ਕਿਰਪਾਨ ਸੀ ਜੀ, ਛੁਰਾ ਸੀਗਾ ਅਤੇ ਖਾਲੀ ਬੋਤਲਾਂ ਲੈ ਕੇ ਆਇਆ ਸੀ ਦਾਰੂ ਦੀਆਂ। ਉਹਨਾਂ ਨੇ ਮੇਰੇ ਦੁਕਾਨ ਦੇ, ਮੈਨੂੰ ਦੇਖਿਆ ਨਹੀਂ, ਮੇਰੇ ਭਾਂਜਾ ਸੀ ਸਾਹਿਲ ਗੁਪਤਾ ਨਾਲ, ਉਸਕੇ ਉੱਪਰ ਅਟੈਕ ਕਰਿਆ ਜੀ। ਮੇਰੀ ਦੁਕਾਨ ਦੇ ਅੰਦਰ ਤੱਕ, ਉਰੇ ਜਿੱਥੇ ਤੱਕ ਮੇਰੀ ਦੁਕਾਨਾਂ ਉੱਥੇ ਤੱਕ ਆ ਕੇ ਮੇਰਾ ਅਟੈਕ ਕਰਿਆ ਪੂਰਾ ਉਹਨਾਂ ਨੇ।
ਕਿੰਨੇ ਲੋਕ ਸੀ ਇਹ?
ਇਹ 20-25 ਬੰਦੇ ਸੀ ਜੀ।
ਪਹਿਚਾਣਦੇ ਹੋ ਕੌਣ ਹੈ?
ਹਾਂਜੀ ਹਾਂ, ਮੈਂ ਸ਼ਕਲਾਂ ਜਾਣਦਾ ਜੀ।
ਕੌਣ ਹੈ ਜੀ ਇਹ ਨਾਮ?
ਇੱਕ ਤਾਂ ਮੈਨੂੰ ਹੁਣ ਮਾਤਾ ਹੈ ਜੀ ਉੱਥੇ ਖਾਲਸਾ ਮੁਹੱਲੇ ਦਾ, ਉਹਦਾ ਮੁੰਡਾ ਹੈ ਜੀ।
ਮਾਟਾ ਕੀ ਕੰਮ ਕਰਦਾ ਹੈ?
ਇਹ ਕੋਲਡ ਡਰਿੰਕ ਦਾ ਕੰਮ ਕਰਦਾ ਜੀ।
ਅੱਛਾ, ਉਹਨਾਂ ਦਾ ਬੇਟਾ ਸੀ।
ਹਾਂਜੀ, ਉਹਨਾਂ ਦਾ ਬੇਟਾ ਜੀ।
ਔਰ
ਇੱਕ ਮੱਕੜ ਹੈ ਜੀ, ਉਹ ਕਹਿੰਦਾ ਮੈਂ ਅਕਾਲੀ ਦਲ ਦਾ ਪ੍ਰਧਾਨ ਹੈ। ਉਹ ਮੈਨੂੰ ਉਹਦਾ ਐਡਰੈਸ ਨਹੀਂ ਪਤਾ ਜੀ, ਪਰ ਉਹਦਾ ਨਾਮ ਪਤਾ ਚੱਲ ਗਿਆ ਜੀ।
ਤੇ ਹੁਣ ਕੀ ਪੁਲਿਸ ਨੂੰ ਕੰਪਲੇਨ ਵਗੈਰਾ ਦਿੱਤੇ?
ਪੁਲਿਸ ਨੂੰ ਕੰਪਲੇਂਟ ਕਰਾਈ ਸੀ ਜੀ, ਉਹ ਹਲੇ ਬਿਆਨ ਲਿਖਾਇਆ ਜੀ। ਮੇਰਾ ਭਾਂਜਾ ਜਿਹੜਾ ਸਾਹਿਲ ਗੁਪਤਾ ਨਾਮ ਹੈ, ਉਹ ਐਡਮਿਟ ਸੀ ਰਜਿੰਦਰਾ ਹਸਪਤਾਲ, ਤੇ ਪੁਲਿਸ ਦੇ MR ਕੱਟਣ ਤੋਂ ਬਾਅਦ ਉਹਦੇ ਬਿਆਨ ਲਿਖੇ ਗਏ ਜੀ। ਹੁਣ 11-12 ਵਜੇ ਪੁਲਿਸ ਬੁਲਾਏਗੀ ਮੈਨੂੰ, ਫਿਰ ਮੈਂ ਬਿਆਨ ਲਿਖਾਵਾਂਗਾ ਜੀ ਆਪਣੇ ਜਾ ਕੇ ਉੱਥੇ।
ਕੀ ਕਹਿਣਾ ਚਾਹੁੰਦੇ ਹੋ, ਇੱਕ ਸ਼ਾਹੀ ਸ਼ਹਿਰ ਪਟਿਆਲਾ ਹੈ ਤੇ ਗੁੰਡਾਗਰਦੀ ਦਾ ਦਿਨ ਦਿਹਾੜੇ।
ਮੈਂ ਸ਼ਾਹੀ ਸ਼ਹਿਰ ਪਟਿਆਲਾ ਮੈਂ ਗੁੰਡਾਗਰਦੀ ਸ਼ਰੇਆਮ ਹੋ ਰਹੀ ਹੈ ਜੀ। ਦੁਕਾਨਾਂ ਦੇ ਬਾਹਰ ਜਿਹੜਾ ਵੀ ਇਹ ਗੁੰਡਾਗਰਦੀ ਕਰਦੇ ਆ ਲੋਕ, ਇੱਦਾਂ ਦਾ ਹਰ ਇੱਕ ਬੰਦਾ ਦੁਕਾਨਦਾਰ ਘਰ ਹੀ ਬਹਿ ਜਾਏਗਾ, ਦੁਕਾਨਾਂ 'ਤੇ ਬੈਠਣ ਦੀ ਲੋੜ ਹੀ ਨਹੀਂ ਹੈ। ਜੇ ਸ਼ਹਿਰ ਵਿੱਚ ਗੁੰਡਾਗਰਦੀ ਪੁਲਿਸ ਦੇ ਹੁੰਦੇ ਚੱਲ ਰਹੀ ਹੈ। ਪੁਲਿਸ ਨੂੰ ਮੈंने ਅੱਧੇ ਘੰਟੇ ਪਹਿਲਾਂ ਫੋਨ ਕੀਤਾ, ਪੁਲਿਸ ਨੇ ਟਾਈਮ 'ਤੇ ਨਹੀਂ ਪਹੁੰਚੀ, ਪੁਲਿਸ ਵੀ ਟਾਈਮ 'ਤੇ ਨਹੀਂ ਪਹੁੰਚੀ। ਅੱਧੇ ਘੰਟੇ ਪਹਿਲਾਂ ਮੈंने ਪੁਲਿਸ ਨੂੰ ਇਤਲਾਹ ਦਿੱਤੀ ਸੀਗੀ।
ਕਿਹੜੇ ਥਾਣੇ ਦੀ ਹੈ?
ਇਹ ਕੋਤਵਾਲੀ ਥਾਣਾ ਜੀ। ਤੇ ਸ਼ਹਿਰ ਬਾਜ਼ਾਰ ਮਾ ਇੰਨਾ ਕੁ ਜਾਮ ਕਰਿਆ ਪਿਆ, ਪੁਲਿਸ ਕੀ ਨਿਗਾਹ ਹੀ ਨਹੀਂ ਹੈ ਜੀ, ਪੁਲਿਸ ਅੱਖਾਂ ਬੰਦ ਕਰਕੇ ਬੈਠੀ ਪਈ ਹੈ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਸਰ, ਮੈਂ ਇਹਨਾਂ ਦੇ ਉੱਪਰ ਪਰਚਾ ਕਰਾਉਣਾ ਚਾਹੁੰਦਾ ਜੀ। ਮੇਰੀ ਦੁਕਾਨ 'ਤੇ ਮੇਰੇ ਬੇਟੇ ਨੂੰ ਜਾਨ ਤੋਂ ਮਾਰਨ ਦੀ ਧਮਕੀ ਦੇ ਕੇ ਗਏ ਜੀ ਇਹ।
ਕੋਈ ਲੁੱਟ ਖੋਹ ਵੀ ਹੋਈ ਹੈ, ਕੋਈ ਪੈਸੇ ਪੂਸੇ?
ਸਰ, ਮੇਰੇ ਮੋਬਾਈਲ ਟੁੱਟ ਗਏ ਜੀ, ਮੇਰੇ ਦੋ ਮੋਬਾਈਲ ਟੁੱਟ ਗਏ ਜੀ।
ਕਿੰਨੇ ਮੋਬਾਈਲ ਤੇ ਕੁਝ ਪੈਸੇ ਪੂਸੇ ਦਾ ਕੁਝ?
ਪੈਸੇ ਦੀ ਕੋਈ ਸਰ, ਮੇਰਾ ਭਾਂਜਾ ਜੀ, ਮੇਰੇ ਵੀ ਸਿਰ 'ਤੇ ਉਹਨਾਂ ਨੇ ਸਟੂਲ ਮਾਰਿਆ ਜੀ, ਮੇਰੇ ਡਾਂਗ ਮਾਰੀ ਹੈ ਜੀ ਸਿਰ 'ਤੇ।
ਜ਼ਖਮੀ ਕਿੰਨੇ ਹੋਏ ਇਸ ਮਾਮਲੇ 'ਚ? ਠੀਕ ਹੈ ਸਰ, ਇੱਕ ਕੱਲ੍ਹ 2 ਵਜੇ ਮਿਨੀ ਮਾਰਕੀਟ ਵਿੱਚ ਲੜਾਈ ਝਗੜਾ ਹੋਇਆ ਹੈ, ਮਾਮਲਾ ਕੀ ਸੀ?
ਹਾਂਜੀ, ਉੱਥੇ ਕੋਈ ਪਾਰਕਿੰਗ ਦੇ ਇਸ਼ੂ ਨੂੰ ਲੈ ਕੇ ਉੱਥੇ ਲੜਾਈ ਝਗੜਾ ਹੋਇਆ ਤੇ ਉਹਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ, ਤੇ ਜਿਸ ਦੇ ਤਹਿਤ ਇੱਕ ਸਾਹਿਲ ਨਾਂ ਦਾ ਵਿਅਕਤੀ ਦਾਖਲ ਹੋਇਆ, ਜਿਹਦੇ ਸਾਡੇ ASI Pratap Singh ਉਹਦੇ ਬਿਆਨ ਤਹਿਰੀਰ ਕਰਨ ਜਾ ਰਹੇ ਨੇ। ਜੋ ਵੀ ਬਿਆਨਾਂ ਮੁਤਾਬਕ ਕਾਰਵਾਈ ਬਣਦੀ ਹੋਊਗੀ, ਉਹਦੇ ਤਹਿਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਕਿੰਨੇ ਲੋਕ ਸੀ ਹਮਲਾ ਕਰਨ ਵਾਲੇ, ਕੁਛ ਆਇਆ ਜਾਣਕਾਰੀ?
ਉਹ ਵੀਡੀਓ 'ਚ ਚਾਰ ਪੰਜ ਜਣੇ ਦਿਖ ਰਹੇ ਨੇ, ਬਾਕੀ ਉਹਨਾਂ ਦੇ ਬਿਆਨਾਂ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ।
ਕੁਝ ਗ੍ਰਿਫਤਾਰੀ ਹੋਈ ਹੈ ਇਹਨਾਂ ਦੀ ਕੁਝ ਨਜ਼ਰ?
ਨਹੀਂ, ਹਜੇ ਅਸੀਂ ਬਿਆਨ ਕਲਮਬੰਦ ਕਰ ਰਹੇ ਹਾਂ ਉਹਨਾਂ ਦੇ। ਬਿਆਨਾਂ ਤੋਂ ਬਾਅਦ ਹੀ FIR ਦਰਜ ਰਜਿਸਟਰ ਕਰਕੇ ਉਸ ਤੋਂ ਬਾਅਦ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।
ਠੀਕ।